ਅੱਜ ਦੀ ਵੀਡੀਓ ਵਿੱਚ ਬਈ ਤੋਕੜ ਗੱਬਣ ਵੈੜ ਦੀ ਵੀਡੀਓ ਬਣਾਈ ਆ, ਧਾਰਾ ਮਾਰ ਕੇ ਦਿਖਾਉਂਦੇ ਆ। ਜਿਵੇਂ ਮਰਜ਼ੀ ਨਿਆਣਾ ਪਾ ਕੇ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਦੇ, ਚਵਾਈ ਬੜੀ ਚੰਗੀ ਹੈ ਨਾ।
ਹਾਂ ਹਾਂ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਲੈ ਚਵਾਈ ਤਾਂ ਇੱਕ ਨੰਬਰ ਆ ਕਰਮ ਵਾਲੀ ਦੀ, ਠੰਡੀ ਸੀਲ ਆ ਤੇ ਫੁੱਲ ਕੱਦ, ਫੁੱਲ ਬਰੀਡ, ਜਰਸੀ ਆ ਪੰਜਾਬ ਵਾਲੀ, ਬੜੀ ਚੰਗੀ ਚਵਾਈ ਆ ਹਨਾ।
ਬਾਹਲੀ ਚੰਗੀ।
ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ। ਲੇਵਾ ਦਿਖਾ ਦੇ ਪਛਾਂ ਤੋਂ, ਲੇਵਾ ਬੜਾ ਕਮਾਲ ਆ ਹਨਾ।
ਲੈ।
ਤੇ ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ। ਪਿੰਡ ਵੀਰ ਦਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਨੋਟ ਕਰ ਲਓ, 9872796931, 9872796931।
27।
ਤੋਰ ਵੀ ਦੇ ਬਾਈ, ਤੋਰ ਦੇ, ਕੋਈ ਚੱਕਰ ਨਹੀਂ।
ਆ ਜਾ।
ਵੈੜ ਬਹੁਤ ਚੰਗੀ ਆ ਬਾਈ, ਵੱਡੇ ਕੱਦ ਚ ਆ, ਫੁੱਲ ਬਰੀਡ ਆ। ਮੁੱਲ ਕੀ ਆ ਵੀਰੇ ਜਾਇਜ਼ ਜਰਾ?
ਮੁੱਲ ਜਾਇਜ਼ ਆ ਬਸ ਦਾ 53,000 ਰੁਪਏ।
53,000 ਰੁਪਿਆ ਮੁੱਲ ਆ, ਮਾਨਦਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਮੁੱਲ ਜਾਇਜ਼ ਆ, ਵੈੜ ਚੰਗੀ ਆ, ਅਡਰ ਕਮਾਲ ਆ, ਥਣ ਬਹੁਤ ਚੰਗਾ, ਚਵਾਈ ਫੁੱਲ। ਵੀਡੀਓ ਚ ਵੀ ਧਾਰਾਂ ਮਾਰੀਆਂ ਤੇ ਸ਼ਾਰਟ ਚ ਵੀ ਮਾਰਤੀਆਂ, ਨਾੜਾਂ ਨੂੜਾਂ ਫੁੱਲ ਚੰਗੀਆਂ।
ਲੈ।
ਦੁੱਧ ਕਿੰਨਾ ਦੱਸਿਆ ਸੀ? 9 ਲੀਟਰ।
10 ਲੀਟਰ ਆਪਾਂ 9 ਮੰਨ ਕੇ ਲੈ ਜਾਵੇ।
ਓਕੇ ਬਾਈ, ਠੀਕ ਹੈ।
ਹਾਂ, 5.5 ਮਹੀਨਿਆਂ ਦੇ।
ਕਿੰਨੇ ਟਾਈਮ ਦੀ ਗੱਭਣ ਇਹ? 5.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੋਵੇ।